ਨਮਸਕਾਰ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਅਦਾਬ। ਉਮੀਦ ਹੈ ਕਬੱਡੀ ਨੂੰ ਪਿਆਰ ਕਰਨ ਵਾਲੇ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਇੱਕ ਮਈ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ। ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਜੀ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਕੱਲ੍ਹ ਜਿੰਨੇ ਵੀ ਕੱਪ ਹੋਏ, ਬਹੁਤ ਸੋਹਣੇ ਕੱਪ ਹੋਏ। ਅੱਧੇ ਨੰਬਰ, ਕੋਈ ਇੱਕ ਨੰਬਰ ਤੇ ਮੈਚ ਦਾ ਪਾਸਾ ਪਲਟਿਆ ਗਿਆ। ਆਓ ਸ਼ੁਰੂ ਕਰੀਏ ਇੱਕ ਮਈ ਦੋ ਹਜ਼ਾਰ ਪੱਚੀ ਦੇ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ। ਸਭ ਤੋਂ ਪਹਿਲਾਂ ਨਕੋਦਰ ਸਾਲਾਨਾ ਮੇਲੇ ਦੌਰਾਨ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ। ਪਿੰਡ ਸ਼ਹਿਰ ਨਕੋਦਰ, ਜ਼ਿਲ੍ਹਾ ਜਲੰਧਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਕਬੱਡੀ ਆਲ ਓਪਨ ਤੇ ਵਜਨੀ ਪਚਾਸੀ ਕਿਲੋ, ਪਚਾਸੀ ਕਿਲੋ ਦਾ ਰਿਜ਼ਲਟ ਰਿਹਾ ਜੀ। ਟੀਮ ਕਬੱਡੀ ਕਲੱਬ ਸ਼ਕਰਪੁਰ ਪਲੱਸ ਜੱਲੋਵਾਲ ਸਾਢੇ ਛੱਤੀ ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਮੁਰਾਦ ਸ਼ਾਹ ਜੀ ਕਬੱਡੀ ਕਲੱਬ ਨਕੋਦਰ ਚੌਵੀ ਨੰਬਰ ਸੈਕੰਡ, ਨਗਦ ਰਾਸ਼ੀ, ਕੱਪ। ਬੈਸਟ ਰੇਡਰ ਰਿਹਾ ਜੀ ਜਾਕਰ ਹੁਸੈਨ ਸ਼ਕਰਪੁਰ, ਬਾਰਾਂ ਰੇਡਾਂ ਬਾਰਾਂ ਨੰਬਰ। ਬੈਸਟ ਜਾਫੀ ਰਿਹਾ ਮੀਣਾ ਜਖੇਪਲ, ਅੱਠ ਟੱਚ ਚਾਰ ਜੱਫੇ। ਸਾਥੀ ਜਾਫੀ ਜੁਆਇੰਟ ਰਿਹਾ ਮਲਕੀਤ ਰਮ ਰਮਦਾਸ ਸ਼ਕਰਪੁਰ ਵੱਲੋਂ ਜੀ। ਬੈਸਟਾਂ ਨੂੰ ਟੈਟੂ ਛਾਪੇ ਜਾਣਗੇ ਤੇ ਪਲੱਸ ਕੱਪ ਦਿੱਤਾ ਜੀ। ਕਬੱਡੀ ਆਲ open team royal king kabaddi club Shakarpur ਸਾਢੇ ਤੇਤੀ ਨੰਬਰ ਫਸਟ, ਇੱਕ ਲੱਖ ਪੱਚੀ ਹਜ਼ਾਰ ਨਗਦ ਪਲੱਸ ਕੱਪ। ਟੀਮ ਬਾਬਾ ਮੁਰਾਦ ਸ਼ਾਹ ਜੀ ਕਬੱਡੀ ਕਲੱਬ ਨਕੋਦਰ ਤੇਤੀ ਨੰਬਰ ਸੈਕੰਡ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਬਲਕਰਨ ਕਲਿਆਣ ਸੁੱਖਾ, ਪੰਦਰਾਂ ਰੇਡ ਪੰਦਰਾਂ ਨੰਬਰ, ਪੰਦਰਾਂ ਰੇਡ ਤੇਰਾਂ ਨੰਬਰ ਜੀ, ਸੌਰੀ ਗਲਤੀ ਲੱਗ ਗਈ। ਬਾਬਾ ਮੁਰਾਦ ਸ਼ਾਹ ਨਕੋਦਰ ਦੀ ਟੀਮ ਵੱਲੋਂ ਜੀ। ਬੈਸਟ ਜਾਫੀ ਰਿਹਾ ਬੂਟਾ ਅੰਨਦਾਣਾ, ਨੌਂ ਟੱਚ ਪੰਜ ਜੱਫੇ, ਇਹ ਵੀ ਬਾਬਾ ਮੁਰਾਦ ਸ਼ਾਹ ਨਕੋਦਰ ਦੀ ਟੀਮ ਵੱਲੋਂ ਜੀ। ਬੈਸਟਾਂ ਨੂੰ ਇਕਤਾਲੀ ਇਕਤਾਲੀ ਹਜ਼ਾਰ ਰੁਪਈਆ ਨਗਦ ਸੀਗਾ ਤੇ ਬੁਲਾਰੇ ਸੀਗੇ ਇੱਥੇ ਰੁਪਿੰਦਰ ਜਲਾਲ, ਲੱਖੀ ਲਹਿਰਾ ਮੁਹੱਬਤ, ਬਿੱਲਾ ਲਲਤੋ, ਖਾਨ ਜਲਾਲ, ਜੱਸਾ ਘਰਾਂਗਣਾ ਤੇ ਦਿਲਸ਼ਾਦ ਈਸੀ। ਪਿੰਡ ਕੱਲਰ ਭੈਣੀ, ਜ਼ਿਲ੍ਹਾ ਪਟਿਆਲਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਕਬੱਡੀ ਪੈਂਹਠ ਕਿਲੋ ਅਤੇ ਕਬੱਡੀ ਪਚੱਤਰ ਕਿਲੋ ਦੇ ਫਾਈਨਲ ਰਿਜ਼ਲਟ। ਪੈਂਹਠ ਕਿਲੋ ਵਿੱਚ ਪਿੰਡ ਪਹਾੜਪੁਰ ਅੱਠ ਨੰਬਰ ਫਸਟ, ਸੋਲਾਂ ਹਜ਼ਾਰ ਨਗਦ ਪਲੱਸ ਕੱਪ। ਪਿੰਡ ਫਤਿਹਪੁਰ ਮਾਨਸਾ ਸਾਢੇ ਪੰਜ ਨੰਬਰ ਸੈਕੰਡ, ਗਿਆਰਾਂ ਹਜ਼ਾਰ ਨਗਦ plus cup. Best raider Monu ਸ਼ਾਦੀ ਹਰੀ, ਛੇ ਰੇਡਾਂ ਛੇ ਨੰਬਰ ਪਹਾੜਪੁਰ ਵੱਲੋਂ। ਬੈਸਟ ਜਾਫੀ ਰਿਹਾ ਜੀ ਕੀਰਾ ਪਹਾੜਪੁਰ, ਪੰਜ ਟੱਚ ਦੋ ਜੱਫੇ ਜੀ। ਬੈਸਟਾਂ ਨੂੰ ਸੀਗੇ ਜੂਸਰ। ਕਬੱਡੀ ਪਚੱਤਰ ਕਿਲੋ ਪਿੰਡ ਖੋਖਰ ਫੌਜੀ ਸਾਢੇ ਗਿਆਰਾਂ ਨੰਬਰ ਫਾਸਟ ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਤਪਾ ਮੰਡੀ ਨੌਂ ਨੰਬਰ ਸੈਕੰਡ ਇੱਕੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਸੇਵਕ ਦੁਤਾਲ, ਸੱਤ ਰੇਡਾਂ ਛੇ ਨੰਬਰ ਖੋਖਰ ਵੱਲੋਂ ਜੀ। ਬੈਸਟ ਜਾਫੀ ਰਿਹਾ ਫੌਜੀ ਖੋਖਰ, ਛੇ ਟੱਚ ਤਿੰਨ ਜੱਫੇ, ਬੈਸਟਾਂ ਨੂੰ ਐਲ ਈ ਡੀ ਸੀ। ਵਿਰੋਧੀ ਜਾਫੀ ਨੇ ਵੀ ਤਿੰਨ ਜੱਫੇ ਲਾਏ ਪਰ ਟੱਚ ਸੱਤ ਸੀਗੇ ਤੇ ਬੁਲਾਰੇ ਇੱਥੇ ਗਗਨ ਬੱਲਰਾਂ ਸੀਗੇ। ਪਿੰਡ ਪੀਡਲ, ਜ਼ਿਲ੍ਹਾ ਕੈਂਥਲ, ਹਰਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਆਲ ਓਪਨ ਅਤੇ ਕੁੜੀਆਂ ਦੇ ਕਬੱਡੀ ਮੈਚ ਹੋਏ ਜੀ। ਕੁੜੀਆਂ ਦਾ ਫਾਈਨਲ ਮੈਚ ਦਾ ਰਿਜ਼ਲਟ ਜੀ, ਟੀਮ ਕਬੱਡੀ ਕਲੱਬ ਸੋਥਾ ਪੰਜਾਬ ਸਾਢੇ ਦਸ ਨੰਬਰ, ਟੀਮ ਕਬੱਡੀ ਕਲੱਬ ਮਕਲੌਡਾ ਦਸ ਨੰਬਰ। ਕੁੜੀਆਂ ਕੁੜੀ ਦੇ ਸੱਟ ਵੱਜ ਗਈ ਸੀ, ਮੈਚ ਖਤਮ ਕਰ ਦਿੱਤਾ ਤੇ ਫਸਟ ਪ੍ਰਾਈਜ਼ ਸੀਗਾ ਜੀ ਇਕਤਾਲੀ ਹਜ਼ਾਰ ਪਲੱਸ ਕੱਪ ਅਤੇ ਸੈਕੰਡ ਪ੍ਰਾਈਜ਼ ਸੀ ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਬੈਸਟਾਂ ਨੂੰ ਸੀ ਕੂਲਰ। ਦੋਵੇਂ ਟੀਮਾਂ ਨੂੰ ਛੱਤੀ ਛੱਤੀ ਹਜ਼ਾਰ ਵੰਡ ਦਿੱਤਾ ਗਿਆ ਤੇ ਬੈਸਟਾਂ ਵਾਲੇ ਕੂਲਰ ਦੋਨੇ ਟੀਮਾਂ ਨੂੰ ਇੱਕ ਇੱਕ ਦੇ ਦਿੱਤਾ ਗਿਆ। ਕਬੱਡੀ ਆਲ ਓਪਨ ਦਾ ਰਿਜ਼ਲਟ, ਟੀਮ ਪ੍ਰਦੀਪ ਰਾਵਲਾ ਕਬੱਡੀ ਕਲੱਬ ਸੀ ਸਾਢੇ ਤੇਈ ਨੰਬਰ ਫਾਸਟ ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਟੀਮ ਲਾਲੀ ਵੀਰ ਕਬੱਡੀ ਕਲੱਬ ਹਿਸਾਰ ਤੇਈ ਨੰਬਰ ਸੈਕੰਡ ਪਝੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਭੋਲਾ ਘਨੌਰੀ, ਨੌ ਰੇਡ ਨੌ ਨੰਬਰ ਸਿੰਘ ਵੱਲੋਂ। ਬੈਸਟ ਜਾਫੀ ਰਿਹਾ ਅਮਨਾ ਦਿਉਰਾ, ਰਵੀ ਦਾ ਭਰਾ, ਛੇ ਟੱਚ ਚਾਰ ਜੱਫੇ ਸਿੰਘ ਵੱਲੋਂ। ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਨਗਦ ਬਾਅਦ ਵਿੱਚ ਹੋਰ ਵਧਾ ਦਿੱਤੇ ਗਏ ਤੇ ਪਲੱਸ ਇਹਨਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਨਗਦ ਰਾਸ਼ੀ ਹੋਰ ਦਿੱਤੀ ਗਈ। ਸੈਮੀਫਾਈਨਲ ਹਾਰੀਆਂ ਟੀਮਾਂ ਨੂੰ ਪਝੱਤਰ ਪਝੱਤਰ ਸੌ ਨਗਦ ਪਲੱਸ ਕੱਪ, ਸਾਰੇ ਪਲੇਅਰਾਂ ਦਾ ਸਨਮਾਨ ਚਿੰਨ੍ਹਾਂ ਨਾਲ ਸਨਮਾਨਿਤ ਕੀਤਾ ਗਿਆ। ਪਹਿਲੀ ਸੈਮੀਫਾਈਨਲ ਹਾਰੀ ਟੀਮ ਮਾਤਾ ਵਿੱਦਿਆ ਦੇਵੀ ਕਬੱਡੀ ਕਲੱਬ ਪੋਜੇਵਾਲ, ਦੂਜਾ ਸੈਮੀਫਾਈਨਲ ਹਾਰੀ ਟੀਮ ਕਬੱਡੀ ਕਲੱਬ ਸੈਣੀ ਭੰਗਲ ਤੇ ਬੁਲਾਰੇ ਸੀ ਇੱਥੇ ਰਵੀ ਚੱਠਾ ਗੋਬਿੰਦਪੁਰਾ, ਜਸ਼ਨ ਮਹਿਲਾ, ਨਿੰਮਾ ਸੇਖਾ ਤੇ ਗੋਰੀ ਧਾਮੀ ਗੁੱਜਰਾਂ। ਇਹ ਸੀਗੇ ਜੀ ਇੱਕ ਮਈ ਦੋ ਹਜ਼ਾਰ ਪੱਚੀ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ, ਜੋ ਕਿ ਬਾਈ ਗੁਰਨੈਬ ਸਿੰਘ ਜੀ ਗਿੱਲ ਜੰਡਾਂ ਵਾਲਾ ਉਹਨਾਂ ਵੱਲੋਂ ਬਖੂਬੀ ਤਿਆਰ ਕੀਤੇ ਗਏ, ਜੋ ਤੁਹਾਡੇ ਸਨਮੁਖ ਪੇਸ਼ ਕੀਤੇ ਗਏ ਨੇ। ਤੇ ਜੇਕਰ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਵਧੀਆ ਲੱਗਦੀ ਹੈ, ਸਾਡੇ ਫੇਸਬੁੱਕ ਪੇਜ ਲਾਈਵ ਕਬੱਡੀ ਅਪਡੇਟ ਤੇ YouTube channel live kabaddi update ਨੂੰ ਫੋਲੋ, ਸ਼ੇਅਰ, ਸਬਸਕ੍ਰਾਈਬ ਕਰ ਲਓ ਤੇ ਆਪਣੀਆਂ ਆਪਣੀਆਂ ਆਈਡੀਆਂ ਦੇ ਉੱਤੇ ਇਹਨੂੰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਕਬੱਡੀ ਦੇ ਪ੍ਰੇਮੀ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ ਉਹਨਾਂ ਨੂੰ ਰਿਜ਼ਲਟ ਬਾਰੇ ਜਾਣਕਾਰੀ ਮਿਲ ਜੇ। ਧੰਨਵਾਦ ਜੀ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ।